ਪਰਮੇਸ਼ਰ ਤੇ ਭੁਲਿਆਂ ਵਿਆਪਣ ਸਭੇ ਰੋਗ। ਵਿੱਚ ਨ ਕੋਈ ਕਰ ਸਕੈ ਜਿਸ ਥੈ ਰੋਵੈ ਰੋਜ। ਕੀਤਾ ਕਿਛੂ ਨ ਹੋਵਈ ਲਿਖਿਆ ਧੁਰ ਸੰਜੋਗ। ਵਿੱਚ ਨਾ ਕੋਈ ਕਰ ਸਕੈ। ਕਿੰਨੇ ਸੌਖੇ ਸਰਲ ਸ਼ਬਦਾਂ ਵਿੱਚ ਸਾਨੂੰ ਸਮਝਾਇਆ ਕਿ ਭਾਈ ਇਹਦੇ ਵਿੱਚ ਕੋਈ ਕੁਝ ਨਹੀਂ ਕਰ ਸਕਦਾ। ਜਿਹੜਾ ਦੁੱਖ ਤੈਨੂੰ ਮਿਲਿਆ ਇਹ ਤੈਨੂੰ ਭੁਗਤਣਾ ਪੈਣਾ, ਪਰ ਇਹ ਨਹੀਂ ਕਿ ਸਦਾ ਦੁੱਖ ਹੀ ਰਹਿੰਦਾ ਜੀ। ਜੇ ਹੁਣ ਦਿਨ ਆ ਤੇ ਰਾਤ ਪੈਣੀ ਪੈਣੀ ਆ, ਤੇ ਜੇ ਰਾਤ ਆ ਤੇ ਦਿਨ ਚੜ੍ਹਦਾ ਹੀ ਚੜ੍ਹਨਾ ਵਾ। ਤੇ ਜੇ ਹੁਣ ਪਿਛਲੇ ਸਮੇਂ ਵੱਲ ਵੇਖੋ ਤੇ ਮੌਸਮ ਵਿੱਚ ਗਰਮੀ ਸੀ, ਹੁਣ ਮੌਸਮ ਤਬਦੀਲ ਹੁੰਦਾ ਜਾ ਰਿਹਾ ਸਿਆਲ ਦੇ ਵਿੱਚ। ਨਾ ਕਦੀ ਸਦਾ ਗਰਮੀ ਰਹੀ, ਨਾ ਕਦੀ ਸਰਦੀ ਰਹੀ, ਨਾ ਦਿਨ ਹੀ ਰਹਿ ਸਕਦਾ ਤੇ ਨਾ ਰਾਤ ਹੀ। ਇਹ ਤਬਦੀਲੀ ਸਮੇਂ ਦੀ ਆਉਂਦੀ ਰਹਿੰਦੀ ਆ। ਇਸੇ ਤਰ੍ਹਾਂ ਦੁੱਖ ਤੇ ਸੁੱਖ ਸਾਡੀ ਜ਼ਿੰਦਗੀ ਦਾ ਇੱਕ ਹਿੱਸਾ ਹੈ। ਜੇ ਅੱਜ ਦੁੱਖ ਆ ਤੇ ਸੁੱਖ ਵੀ ਆਵੇਗਾ, ਤੇ ਜੇ ਸੁੱਖ ਆ ਤੇ ਦੁੱਖ ਵੀ ਆਵੇਗਾ। ਗੁਰਬਾਣੀ ਪੜ੍ਹਨਾ, ਸਮਝਣਾ, ਸਿਮਰਨ ਕਰਨਾ, ਇਹਦੇ ਨਾਲ ਇਹ ਨਹੀਂ ਕਿ ਦੁੱਖ ਖਤਮ ਹੋਵੇਗਾ। ਹਾਂ, ਦੁੱਖ ਆਵੇਗਾ ਤੇ ਜ਼ਰੂਰ, ਪਰ ਥੋੜਾ ਆਵੇਗਾ, ਤੇ ਦੁੱਖ ਨੂੰ ਝੱਲਣ ਦੀ ਸਾਡੇ ਅੰਦਰ ਤਾਕਤ ਪੈਦਾ ਹੋਵੇਗੀ। ਕਈ ਵਾਰੀ ਕਈ ਲੋਕ ਕਹਿੰਦੇ ਜੀ ਅਸੀਂ ਤੇ ਬਾਣੀ ਵੀ ਪੜ੍ਹਦੇ, ਸੇਵਾ ਵੀ ਕਰਦੇ, ਦਾਨ ਵੀ ਕਰਦੇ, ਫਿਰ ਵੀ ਦੁੱਖ ਕਿਉਂ ਆਉਂਦਾ? ਦੁੱਖ ਆਉਂਦਾ ਤੇ ਜ਼ਰੂਰ, ਪਰ ਸਿਮਰਨ ਕਰਨ ਦੇ ਨਾਲ ਦੁੱਖ ਨਾਲ ਲੜਨ ਦੀ ਤਾਕਤ ਸਾਡੇ ਅੰਦਰ ਤਾਕਤ ਆ ਜਾਂਦੀ ਆ। ਫਿਰ ਦੁੱਖ ਤੇ ਸੁੱਖ ਦੋਨੋਂ ਬਰਾਬਰ, ਦੁੱਖ ਸੁੱਖ ਦੋਨੋਂ ਸਮ ਕਰ ਜਾਣੋ, ਫਿਰ ਉਹ ਬਰਾਬਰ ਦਿਸਦੇ ਹਨ, ਦੁੱਖ ਵੀ ਤੇ ਸੁੱਖ ਵੀ।